ਇੱਥੇ ਪੱਕਾ ਕੋਈ ਨਹੀਂ। ਪਰਮੇਸ਼ਰ ਨੇ ਜਿੰਨੇ ਕੁ ਸਵਾਸ ਦੇ ਕੇ ਭੇਜੀ, ਓਨੇ ਕੁ ਮਨੁੱਖ ਭੋਗਦਾ। ਇੱਥੇ ਤਾਂ ਰਾਵਣ ਵਰਗੇ ਨਹੀਂ ਪੱਕੇ ਰਹਿ ਸਕੇ। ਆਪਾਂ ਤਾਂ ਫਿਰ ਇੱਟਾਂ ਦੇ ਘਰਾਂ 'ਚ ਰਹਿੰਦੇ, ਉਹ ਤਾਂ ਸੋਨੇ ਦੀ ਲੰਕਾ 'ਚ ਰਹਿੰਦਾ ਸੀ, ਉਹਨੂੰ ਵੀ ਇਹ ਧਰਤੀ ਛੱਡ ਕੇ ਜਾਣਾ ਪਿਆ। ਭਾਵ ਪੁਰਾਣੇ ਬਜ਼ੁਰਗ ਇਹ ਵੀ ਕਹਿੰਦੇ ਹੁੰਦੇ ਸੀ, ਮੀਆਂ ਛੋਡੋ ਪ੍ਰੀਤੀ ਚਾਮ ਸੇ, ਬੰਦਿਆ ਆਪਦੇ ਚੰਮ ਦੀ ਪ੍ਰੀਤੀ ਛੱਡਦੇ ਨੇ, ਪੱਕੇ ਨਹੀਂ ਹੋ ਰਹਿਣਾ। ਜਿੰਨੇ ਧੀ ਪੁੱਤਰ ਸਾਕ ਸੰਬੰਧੀਆਂ ਦਾ ਕਹਿਣਾ ਮੇਰੇ ਇਹ ਪੈਲੀ ਮੇਰੀ, ਆਹ ਕੋਠੀ ਮੇਰੀ, 100 ਸਾਲ ਪਹਿਲਾਂ ਕਿੰਦੀ ਸੀ ਤੇ 100 ਸਾਲ ਬਾਅਦ ਕਿੰਦੀ ਹੋ ਜਾਣੀ, ਤੈਨੂੰ ਕੁਝ ਨਹੀਂ ਉਹ ਪਤਾ। ਇਹ ਪਰਮੇਸ਼ਰ ਦਾ ਭਾਣਾ ਜੋ ਤੈਨੂੰ ਮਹਾਰਾਜ ਨੇ ਸਰੀਰ ਦਿੱਤਾ, ਨਾਮ ਜਪਣ ਨੂੰ ਦਿੱਤਾ, ਪਰਮੇਸ਼ਰ ਦੀ ਭਗਤੀ ਕਰਨ ਨੂੰ ਮਹਾਰਾਜ ਪਰਮੇਸ਼ਰ ਨੇ ਸਰੀਰ ਦਿੱਤਾ। ਜਿੰਨਾ ਨਾਮ ਜਪੇਗਾ, ਬਾਣੀ ਪੜ੍ਹੇਗਾ, ਉਹੀ ਤੇਰਾ ਸਫਲਾ ਹੋਣਾ। ਖਾਲਸਾ ਜੀ, ਭਗਤ ਨਾਮਦੇਵ ਸਾਹਿਬ ਜੀ, ਭਗਤ ਰਵਿਦਾਸ ਮਹਾਰਾਜ ਜੀ, ਭਗਤ ਕਬੀਰ ਸਾਹਿਬ ਜੀ, ਭਗਤ ਧੰਨਾ ਜੀ, ਜੈਦੇਵ ਜੀ, ਗੁਰੂਆਂ ਨੇ, ਭਗਤਾਂ ਨੇ, ਸੰਤਾਂ ਨੇ, ਮਹਾਂਪੁਰਖਾਂ ਨੇ ਨਾਮ ਜਪਿਆ, ਬਾਣੀ ਪੜ੍ਹੀ, ਪਰਮੇਸ਼ਰ ਦੀ ਆਰਾਧਨਾ ਕੀਤੀ। ਅੱਜ ਉਹ ਸਾਰੀ ਧਰਤੀ ਉੱਤੇ ਅਮਰ ਨੇ, ਸਾਰੀ ਧਰਤੀ ਉਹਨਾਂ ਨੂੰ ਨਮਸਕਾਰ ਕਰਦੀ ਹੈ, ਪੂਜਾ ਕਰਦੀ ਹੈ। ਕਿਉਂ? ਕਿਉਂਕਿ ਨਾਮ ਦੇ ਨਾਲ ਪ੍ਰੀਤੀ ਲਾਈ, ਚੰਮ ਦੇ ਨਾਲ ਪ੍ਰੀਤੀ ਨਹੀਂ ਲਾਈ। ਜਿਹਨੇ ਚੰਮ ਦੇ ਨਾਲ ਪ੍ਰੀਤੀ ਲਾਈ, ਜਦੋਂ ਸਿਵਿਆਂ 'ਚ ਸੜ ਗਿਆ, ਬਾਅਦ ਵਿੱਚ ਪਤਾ ਨਹੀਂ ਕਿਸੇ ਨੇ ਯਾਦ ਕੀਤਾ ਤੇ ਨਹੀਂ ਕੀਤਾ, ਪਰ ਜਿਹਨੇ ਰੱਬ ਦੇ ਨਾਲ ਪ੍ਰੀਤੀ ਲਾਈ, ਉਹਨੂੰ ਸਾਰੀ ਧਰਤੀ ਯਾਦ।